Hoshiarpur ਦੇ ਮੁਹੱਲਾ ਰਹੀਮਪੁਰ ਨਜ਼ਦੀਕ ਸਥਿਤ ਬਾਜਵਾ ਪੈਟਰੋਲ ਪੰਪ ਸਾਹਮਣੇ ਹੋਏ ਦਰਦਨਾਕ ਸੜਕ ਹਾਦਸੇ ਵਿੱਚ ਇੱਕ ਹਫ਼ਤਾ ਪਹਿਲਾਂ ਹੀ ਕੈਨੇਡਾ ਤੋਂ ਆਏ ਮਾਂ ਪੁੱਤ ਦੀ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਦਕਿ ਇਸ ਹਾਦਸੇ ਵਿੱਚ ਇੱਕ ਹੋਰ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ, ਜਿਸ ਦੀ ਹਾਲਤ ਨੂੰ ਨਾਜ਼ੁਕ ਵੇਖਦਿਆਂ ਡਾਕਟਰਾਂ ਵੱਲੋਂ ਉਸ ਨੂੰ ਚੰਡੀਗੜ੍ਹ ਪੀਜੀਆਈ ਵਿਖੇ ਰੈਫਰ ਕਰ ਦਿੱਤਾ ਗਿਆ। ਮ੍ਰਿਤਕਾਂ ਦੀ ਪਛਾਣ ਰੁਨੀਸ਼ ਰੰਧਾਵਾ ਪੁੱਤਰ ਰੂਪਮ ਰੰਧਾਵਾ ਅਤੇ ਨਿਸ਼ਾ ਰੰਧਾਵਾ ਪਤਨੀ ਰੂਪਮ ਰੰਧਾਵਾ ਵਜੋਂ ਹੋਈ ਹੈ, ਜੋ ਕਿ ਮਾਂ ਪੁੱਤ ਸਨ। ਜਾਣਕਾਰੀ ਦਿੰਦਿਆਂ ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਬੀਤੀ ਰਾਤ ਕਰੀਬ 8 ਵਜੇ ਇਹ ਹਾਦਸਾ ਵਾਪਰਿਆ।
ਨਾਮ ਆਪਣਾ?
ਅਮਰਜੀਤ ਸਿੰਘ।
ਅਮਰਜੀਤ ਸਿੰਘ ਜੀ, ਇਹ ਕਿਹੜੀ ਜਗ੍ਹਾ ਦੁਕਾਨ ਆ ਆਪਣੀ?
ਆਹ ਨਾਲ ਹੀ ਹੈ ਜੀ ਸਾਹਮਣੇ ਦਿੱਲੀ ਫਰਨੀਚਰ।
ਠੀਕ ਆ ਜੀ। ਇਹ ਰਾਤੀ ਇੱਕ ਐਕਸੀਡੈਂਟ ਹੋਇਆ ਜੀ ਬੜਾ ਖਤਰਨਾਕ ਤੇ ਮੌਤਾਂ ਵੀ ਹੋਈਆਂ ਹਾਦਸੇ ਦੇ ਵਿੱਚ। ਕੀ ਤੁਹਾਡੇ ਸਾਹਮਣੇ ਹੋਇਆ ਸੀਗਾ ਜੀ ਹਾਦਸਾ?
ਨਹੀਂ ਜੀ, ਅਸੀਂ ਅੰਦਰ ਬੈਠੇ ਸੀ, ਸਾਨੂੰ ਆਵਾਜ਼ ਸੁਣਾਈ ਦਿੱਤੀ ਆ ਤੇ ਅਸੀਂ ਦੌੜ ਕੇ ਉੱਪਰੋਂ ਖਿੜਕੀ 'ਚੋਂ ਦੇਖਿਆ ਤਾਂ ਥੱਲੇ ਤਿੰਨ ਬੰਦੇ ਡਿੱਗੇ ਪਏ ਸੀ, ਦੋ ਗੱਡੀਆਂ ਸੀਗੀਆਂ। ਤੇ ਅਸੀਂ ਦੌੜ ਕੇ, ਮੈਂ ਫਟਾਫਟ ਥੱਲੇ ਉਤਰ ਕੇ ਆਇਆ ਤੇ ਆ ਕੇ ਦੇਖਿਆ ਤੇ ਇੱਕ ਲੇਡੀ ਸੀਗੀ, ਦੋ ਜੈਂਟ ਸੀਗੇ, ਇੱਕ ਲੜਕਾ ਸੀਗਾ 20 ਕੁ ਸਾਲ ਦਾ, ਇੱਕ ਬੰਦਾ ਹੋਰ ਸੀਗਾ। ਤੇ ਬਹੁਤ ਬੁਰੀ ਤਰ੍ਹਾਂ ਨਾਲ ਮਤਲਬ ਉਹਨਾਂ ਦੇ ਖੂਨੋ ਖੂਨ ਹੋਏ ਪਏ ਸੀ, ਬੁਰਾ ਹਾਲ ਹੋਇਆ ਪਿਆ ਸੀ। ਤੇ ਇੱਥੇ ਵੱਜੇ ਆ ਜੀ ਆ ਕੇ। ਹੁਣ ਰੱਬ ਜਾਣਦਾ ਕਿ ਪਤਾ ਨਹੀਂ ਆਪਸ 'ਚ ਕਿੱਦਾਂ ਵੱਜੇ ਕਿਤੇ, ਪਰ ਜਿੱਥੇ ਇੱਕ ਗੱਡੀ ਕੋਈ ਤੇਜ਼ ਸੀ, ਮੇਰੇ ਹਿਸਾਬ ਨਾਲ ਬਾਈਕ ਬਹੁਤ ਜ਼ਿਆਦਾ ਤੇਜ਼ ਸੀਗਾ, ਉਹ ਆ ਕੇ activa 'ਚ ਆਪਸ ਦੇ ਵਿੱਚ ਵੱਜੇ ਆ।
ਹੋਈ ਆਪਸ ਦੇ ਵਿੱਚ ਟੱਕਰ ਹੈ ਨਾ ਜੀ, ਮੋਟਰਸਾਈਕਲ ਤੇ activa ਸੀ।
ਮੋਟਰਸਾਈਕਲ ਤੇ activa ਵੱਜੇ ਆ।
ਠੀਕ ਆ ਜੀ। ਤੇ ਕੋਈ ਲੱਗਿਆ ਪਤਾ ਕਿੱਥੋਂ ਦੇ ਰਹਿਣ ਵਾਲੇ ਸੀਗੇ, ਲੋਕਲ ਸੀਗੇ ਕਿ ਬਾਹਰਲੇ?
ਹਾਂਜੀ, ਜਿਹੜੇ ਮੋਟਰ ਆਪਣੇ activa ਤੇ ਸੀਗੇ ਉਹ ਸ਼ਾਇਦ ਮਾਂ ਪੁੱਤ ਸੀਗੇ ਤੇ ਉਹ ਆ 2 ਨੰਬਰ ਸਕੀਮ 438 ਨੰਬਰ ਕੋਠੀ 'ਚ ਰਹਿੰਦੇ, ਇੱਥੇ ਆਏ ਸੀ ਆਪਣੇ ਬ੍ਰਦਰ ਨੂੰ ਮਿਲਣ। ਤੇ ਉਹ ਬਸ ਉਹ ਇੱਥੋਂ ਜਿਹੜਾ ਸ਼ਹਿਰ 'ਚ ਘੁੰਮਦੇ ਪਏ ਸੀ ਤਾਂ ਉਹ ਇੱਧਰੋਂ ਨਿਕਲੇ ਤਾਂ ਸਾਹਮਣੇ ਮੋਟਰਸਾਈਕਲ ਵਾਲਾ ਸ਼ਾਇਦ ਸ਼ਰਾਬ ਪੀਤੀ ਹੋਈ ਸੀ, ਕੋਈ ਨਸ਼ਾ ਕੀਤਾ ਹੋਇਆ ਸੀ ਉਹਨੇ, ਸਪੀਡ ਫਾਸਟ ਸੀ ਉਹਦੀ, ਉਹ ਆਪਸ 'ਚ ਵੱਜੇ ਤਾਂ ਐਕਸੀਡੈਂਟ ਹੋਇਆ ਹੈ।
ਤੇ ਕਿੰਨੇ ਮੌਤਾਂ ਵੀ ਹੋਈਆਂ ਵਿੱਚ ਹਾਦਸੇ?
ਮੌਕੇ ਤਿੰਨੇ ਬੰਦੇ ਪੂਰੇ ਹੋ ਗਏ ਜੀ।
ਕਿੰਨੇ ਕੁ ਵਜੇ ਦੀ ਗੱਲ ਹੈ ਰਾਤੀ?
ਇਹ ਤਕਰੀਬਨ 8:15 ਵਜੇ ਦੀ ਗੱਲ ਆ ਜੀ।
ਇਹ ਕਹਿੰਦੇ ਕਿ ਐਂਬੂਲੈਂਸਾਂ ਨੂੰ ਬਹੁਤ ਫੋਨ ਕੀਤੇ ਮੌਕੇ ਤੇ, ਕੋਈ ਆਇਆ ਨਹੀਂ।
ਬਹੁਤ ਜੀ, ਐਂਬੂਲੈਂਸ ਨੂੰ, ਕੰਟਰੋਲ ਰੂਮ ਨੂੰ ਫੋਨ ਕੀਤਾ, ਉਹਨਾਂ ਨੂੰ ਵੀ ਉਹ ਕਹਿੰਦੇ ਜੀ ਅੱਛਾ ਜੀ ਆ ਗਏ ਬੰਦੇ ਤੁਹਾਡੇ, ਚੱਕ ਕੇ ਲੈ ਗਏ, ਠੀਕ ਹੈ। ਉਹਨਾਂ ਨੇ ਕੋਈ ਸਾਨੂੰ ਇਹ ਨਹੀਂ ਕਿਹਾ ਕਿ ਅਸੀਂ ਆਉਂਦੇ ਹਾਂ ਜਾਂ ਅਸੀਂ ਕੋਈ ਦੇਖਦੇ ਹਾਂ। ਐਂਬੂਲੈਂਸ ਵਾਲੇ ਵੀ ਅੱਧਾ ਪੌਣਾ ਘੰਟਾ ਉਹ ਬੰਦੇ ਇੱਥੇ ਤੜਫਦੇ ਰਹੇ ਤਾਂ ਕਿਸੇ ਨੇ ਵੀ ਆ ਕੇ ਇੱਥੇ ਬਾਤ ਨਹੀਂ ਪੁੱਛੀ ਉਹਨਾਂ ਦੀ। ਤੇ ਮਤਲਬ ਕਹਿ ਲਓ ਵੀ ਜੇ ਆਪਾਂ ਸ਼ਾਇਦ ਥੋੜ੍ਹਾ ਐਫਰਟ ਕਰਦੇ ਉਹ ਬਚ ਵੀ ਸਕਦੇ ਸੀ।
ਕਿੰਨੇ ਕੁ ਵਜੇ ਦੀ ਰਾਤ ਗੱਲ ਹੈ?
ਇਹ 8:15 ਵਜੇ ਦੇ ਵਿੱਚ ਹੋਇਆ ਜੀ।
ਦੂਜੇ ਪਾਸੇ ਮਾਮਲੇ ਦੀ ਪੜਤਾਲ ਕਰ ਰਹੇ ਪੁਰਹੀਰਾ ਪੁਲਿਸ ਚੌਂਕੀ ਦੇ ਇੰਚਾਰਜ ਸੁਖਦੇਵ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਮਾਂ ਪੁੱਤ ਦਾ ਪੋਸਟਮਾਰਟਮ ਕਰਵਾਉਣ ਤੋਂ ਬਾਅਦ ਲਾਸ਼ਾਂ ਨੂੰ ਵਾਰਸਾਂ ਹਵਾਲੇ ਕਰ ਦਿੱਤਾ ਜਾਵੇਗਾ।
ਸ਼ਾਮ 7:30 8 ਵਜੇ ਦੇ ਵਿਚਕਾਰ ਟੈਲੀਫੋਨ ਆਇਆ ਕਿ ਬਾਜਵਾ ਪੈਟਰੋਲ ਪੰਪ ਰਹੀਮਪੁਰ ਰੋਡ 'ਤੇ ਐਕਸੀਡੈਂਟ ਹੋਇਆ। ਅਸੀਂ ਮੌਕੇ 'ਤੇ ਪਹੁੰਚੇ, ਇੱਕ ਮੋਟਰਸਾਈਕਲ ਸਾਹਿਲ ਕੁਮਾਰ ਨਾਂ ਦਾ ਨੌਜਵਾਨ ਜਿਹੜਾ ਸੀ ਰਹੀਮਪੁਰ ਮੰਡੀ ਵੱਲੋਂ ਆ ਰਿਹਾ ਸੀ ਅਤੇ ਮੂਹਰਿਓਂ ਸਕੀਮ ਨੰਬਰ 2 'ਚੋਂ ਇੱਕ ਬੇਟਾ ਅਤੇ ਉਹਨਾਂ ਦੀ ਮਾਤਾ activa 'ਤੇ ਆ ਰਿਹਾ ਸੀ। ਉਹ ਮੋਟਰਸਾਈਕਲ ਨੇ ਬਹੁਤ ਤੇਜ਼ੀ ਰਫਤਾਰ ਸੀ ਅਤੇ ਉਹ activa ਦੇ ਵਿੱਚ ਵੱਜਾ, ਜਿਹਦੇ ਨਾਲ ਦੋਨਾਂ ਦੇ ਬਹੁਤ ਹੀ ਸੱਟਾਂ ਲੱਗੀਆਂ ਦੋਨਾਂ ਤਰ੍ਹਾਂ ਦੇ, ਜਿਹਦੇ ਵਿੱਚ ਉਹ ਬੇਟਾ ਰਣੀਸ਼ ਰੰਧਾਵਾ ਤੇ ਉਸਦੀ ਮਾਤਾ ਨਿਸ਼ਾ ਰੰਧਾਵਾ, ਉਹਨਾਂ ਨੂੰ ਗੱਡੀ ਦਾ ਇੰਤਜ਼ਾਮ ਕਰਕੇ ਭੇਜਿਆ ਜੀ ਸ਼ਿਵਮ ਹਸਪਤਾਲ, ਤੇ ਉਹ ਜਿਹੜਾ ਸਾਹਿਲ ਸੀ ਉਹਨੂੰ ਸਿਵਲ ਹਸਪਤਾਲ ਭੇਜਿਆ। ਫਿਰ ਉਹ ਤੋਂ ਬਾਅਦ ਮੁੜ ਕੇ ਉਹਨਾਂ ਦੇ ਜਿਹੜੇ ਬਾਈਕ ਸੀ ਉਹ ਕਬਜ਼ੇ ਪੁਲਿਸ ਵਿੱਚ ਲੈ ਲਏ ਤੇ ਫਿਰ ਹਸਪਤਾਲ ਪਹੁੰਚੇ। ਹਸਪਤਾਲ ਪਹੁੰਚ ਕੇ ਪਤਾ ਕਰਾਇਆ ਤੇ ਡਾਕਟਰਾਂ ਨੇ ਦੋਨਾਂ ਨੂੰ ਬਿਆਨ ਦੇਣ ਦੇ ਅਨਫਿਟ ਲਿਖਤਾ ਤੇ ਜੋ ਬੇਟਾ ਸੀ ਬਹੁਤ ਇੱਥੇ ਸ਼ਿਵਮ ਹਸਪਤਾਲ ਦੇ ਵਿੱਚ ਹੀ ਡੈਥ ਹੋ ਗਈ ਤੇ ਜਿਹੜੀ ਉਹਦੀ ਮਦਰ ਸੀ ਉਹਨੂੰ ਰੈਫਰ ਕਰ ਦਿੱਤਾ ਲੁਧਿਆਣੇ ਦਾ DMC ਦਾ, ਤੇ ਉਹਨਾਂ ਦੀ ਹੁਣ ਦੇਰ ਰਾਤ ਉਹਨਾਂ ਦੀ ਵੀ ਡੈਥ ਹੋ ਗਈ ਆ। ਉਹ ਵੀ ਉੱਥੇ ਡੈੱਡ ਬੋਡੀ ਕਲੈਕਟ ਕਰਕੇ ਆ ਰਹੇ ਨੇ ਪੁਲਿਸ ਮੁਲਾਜ਼ਮ ਆਪਣੇ। ਤੇ ਦੂਸਰਾ ਸਾਹਿਲ ਜਿਹੜਾ ਸੀ ਉਹਨੂੰ ਇੱਥੋਂ ਸਿਵਲ ਹਸਪਤਾਲ ਤੋਂ ਰੈਫਰ ਕਰ ਦਿੱਤਾ ਜੀ PGI ਦਾ। ਉਹਦੇ ਵੀ ਬਹੁਤ ਸੱਟਾਂ ਲੱਗੀਆਂ, ਲੱਤਾਂ ਫ੍ਰੈਕਚਰ ਹੋ ਗਈਆਂ। ਉਹ ਬੜੀ ਤੇਜ਼ੀ ਰਫ਼ਤਾਰ ਦੇ ਵਿੱਚ ਚਲਾਉਂਦਾ ਸੀ ਤੇ ਜਿਹਨੇ ਇੰਜਰਡ ਦੋਨੇ ਤਰ੍ਹਾਂ ਹੋ ਗਏ ਆ ਜੀ।
ਇਹ ਜਿਹੜਾ ਜ਼ਖਮੀ ਨੌਜਵਾਨ ਹੈ ਜੀ, ਇਹ ਕਿੱਥੋਂ ਦਾ ਰਹਿਣ ਵਾਲਾ ਤੇ ਉਹਦੀ ਉਮਰ ਕਿੰਨੀ ਕੁ ਹੈ ਜੀ?
ਇਹ ਉਹਦੀ ਉਮਰ ਵੀ ਕੋਈ 21 ਕੁ ਸਾਲ ਦੀ ਹੈਗੀ ਆ। ਸਾਹਿਲ ਨਾਂ ਦਾ ਨੌਜਵਾਨ ਸੀਗਾ, ਆਪਣੇ ਪਿੰਡ ਪੋਰੀਨਾ ਦਾ ਜੀ ਉਹ।
ਠੀਕ ਹੈ ਜੀ। ਇੱਕ ਉਹ ਜਿਹੜੇ ਮਾਂ ਪੁੱਤ ਦੱਸੇ ਜਾ ਰਹੇ ਕਿ ਉਹ ਨੌਜਵਾਨ ਜਿਹੜਾ ਉਹ ਵਿਦੇਸ਼ ਦੀ ਧਰਤੀ ਤੋਂ ਆਇਆ ਹੋਇਆ ਜੀ?
ਹਾਂਜੀ। ਉਹ ਕੈਨੇਡਾ ਤੋਂ ਆਪਣੇ ਆਏ ਸੀ ਇੱਥੇ ਮਿਲਣ, ਉਹਦੇ ਮਾਮਾ ਜੀ ਰਹਿੰਦੇ ਨੇ ਇੱਥੇ ਸਕੀਮ ਨੰਬਰ 2 'ਚ, ਤੇ ਉਹਨਾਂ ਨੂੰ ਮਿਲਣ ਆਏ ਸੀ ਉਹ। ਉਹਨਾਂ ਨੂੰ ਮਿਲ ਕੇ ਸਾਰਾ ਪਰਿਵਾਰ ਖੜਾ ਸੀ ਤੇ ਉਹ ਸਕੂਟਰ ਤੇ ਗੇੜਾ ਲਾਉਣ ਗਏ ਸੀ ਤੇ ਹੋਣੀ ਨੇ ਉਹਨਾਂ ਨੂੰ ਉੱਥੇ ਪੈਟਰੋਲ ਪੰਪ ਤੇ ਘੇਰ ਲਿਆ ਜੀ, ਉਹਨਾਂ ਦੀ ਡੈਥ ਹੋ ਗਈ।
ਕੀ ਕਾਰਵਾਈ ਹੁਣ ਕੀਤੀ ਜਾ ਰਹੀ ਹੈ ਜੀ?
ਹਾਂ, ਪਰਚਾ ਦਰਜ ਕਰਕੇ ਪੋਸਟਮਾਰਟਮ ਕਰਾਇਆ ਜਾਊਗਾ ਜੀ ਦੋਨਾਂ ਦਾ।